ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ ਜੇ ਆਪਾਂ ਪਾਠ ਕਰੀਏ। ਅੱਜ ਵੀ ਆਪਾਂ ਜੇ ਬਾਣੀ ਨੂੰ ਦਿਲ ਲਗਾ ਕੇ ਪੜ੍ਹੀਏ, ਡੇਲੀ ਪੜ੍ਹੀਏ, ਤਾਂ ਬਹੁਤ ਵੱਡੀ ਕਰਾਮਾਤ, ਬਹੁਤ ਵੱਡੀ ਤਾਕਤ ਹੁੰਦੀ ਹੈ ਬਾਣੀ ਦੇ ਵਿੱਚ। ਤੇ ਇੱਕ ਵਾਰ ਦੀ ਗੱਲ ਸਨੌਰ ਵਾਲੇ ਬਾਬਾ ਜੀ ਦੱਸਦੇ ਨੇ, ਸੰਤ ਮਹਾਂਪੁਰਸ਼ ਜੀ ਕਹਿੰਦੇ, ਹੰਸਾਲੀ ਵਾਲੇ ਬਾਬਾ ਜੀ ਆਏ ਇੱਕ ਜਗ੍ਹਾ ਮਹਾਂਪੁਰਸ਼ਾਂ ਨੂੰ ਮਿਲਣ ਦੂਜਿਆਂ ਨੂੰ, ਤੇ ਉਹਨਾਂ ਦੇ ਨਾਲ ਕੁਝ ਜਿਹੜੇ ਸੀ ਸੇਵਾਦਾਰ ਰਹਿੰਦੇ ਸੀ। ਤੇ ਉਹਨਾਂ ਸੇਵਾਦਾਰਾਂ ਵਿੱਚੋਂ ਇੱਕ ਸੇਵਾਦਾਰ ਨੂੰ ਬਾਬਾ ਜੀ ਨੇ ਪੰਜ ਮੂਲ ਮੰਤਰ ਸਾਹਿਬ ਜੀ ਦੀ ਮਾਲਾ ਕਰਨ ਨੂੰ ਕਿਹਾ। ਤੇ ਜਦੋਂ ਬਾਬਾ ਜੀ ਚਲੇ ਗਏ ਤੇ ਉਸ ਸੇਵਾਦਾਰ ਨੇ ਆਪਣੇ ਜਿਨ੍ਹਾਂ ਸੰਤਾਂ ਕੋਲ ਰਹਿੰਦਾ ਸੀ ਉਹਨਾਂ ਨੂੰ ਦੱਸਿਆ ਕਿ ਹੰਸਾਲੀ ਵਾਲੇ ਬਾਬਾ ਜੀ ਨੇ, ਮਹਾਂਪੁਰਸ਼ਾਂ ਨੇ ਮੈਨੂੰ ਪੰਜ ਮਾਲਾ ਮੂਲ ਮੰਤਰ ਸਾਹਿਬ ਜੀ ਦੀਆਂ ਦਿੱਤੀਆਂ ਨੇ ਕਿ ਇਹ ਕਰਨੀ ਹੈ ਭਾਈ ਤੁਸੀਂ। ਤੇ ਜਿਨ੍ਹਾਂ ਮਹਾਂਪੁਰਸ਼ਾਂ ਕੋਲ ਰਹਿੰਦਾ ਸੀ, ਉਹਨਾਂ ਮਹਾਂਪੁਰਸ਼ਾਂ ਨੇ ਵੀ ਕਿਹਾ ਕਿ ਬਹੁਤ ਚੰਗੀ ਗੱਲ ਹੈ, ਤੇਰੇ ਭਾਗ ਬਹੁਤ ਵੱਡੇ ਨੇ ਕਿ ਤੈਨੂੰ ਮਹਾਂਪੁਰਸ਼ਾਂ ਨੇ ਆਪਣੇ ਹੱਥੀਂ ਆਪਣੇ ਮੁਖ ਤੋਂ ਬੋਲ ਕੇ ਪੰਜ ਮਾਲਾ ਦਿੱਤੀ ਹੈ ਮੂਲ ਮੰਤਰ ਸਾਹਿਬ ਦੀ। ਕਹਿੰਦੇ ਜੇ ਤੂੰ ਪੰਜ ਮਾਲਾ ਮੂਲ ਮੰਤਰ ਸਾਹਿਬ ਜੀ ਦੀ ਮਹਾਂਪੁਰਖਾਂ ਨੇ ਤੈਨੂੰ ਦਿੱਤੀ ਹੈ, ਉਹ ਵੀ ਕਰਨੀ ਹੈ, ਤੇ ਉਸ ਦੇ ਨਾਲ ਨਾ ਤੂੰ ਐਂ ਕਰਿਆ ਕਰ, 25 ਪਾਠ ਚੌਪਈ ਸਾਹਿਬ ਜੀ ਦੇ ਵੀ ਕਰ ਲਿਆ ਕਰ। ਕਹਿੰਦੇ ਜਦੋਂ ਸੇਵਾਦਾਰ ਨੇ ਸ਼ੁਰੂ ਕਰਤਾ, ਰਾਤੀ ਉੱਠਣਾ ਡੇਲੀ 12 ਵਜੇ ਤੇ ਆਪਣਾ ਅੰਮ੍ਰਿਤ ਵੇਲਾ ਸਾਂਭ ਕੇ, ਕਹਿੰਦੇ ਚੌਪਈ ਸਾਹਿਬ ਜੀ ਦੇ 25 ਪਾਠ ਕਰਦਾ ਸੀ ਤੇ ਪੰਜ ਮਾਲਾ ਮੂਲ ਮੰਤਰ ਸਾਹਿਬ ਜੀ ਦੀ ਡੇਲੀ ਉਹਨਾਂ ਨੇ ਕਰਨੀ। ਤੇ ਇਸੇ ਤਰ੍ਹਾਂ ਦਿਨ ਚੜ੍ਹ ਜਾਂਦਾ ਸੀ, ਕਿਉਂਕਿ ਥੋੜ੍ਹਾ ਟਾਈਮ ਵੀ ਲੱਗਦਾ ਹੈ। ਤੇ ਕਹਿੰਦੇ ਇਸੇ ਤਰ੍ਹਾਂ ਜਾਪ ਕਰਦੇ ਰਹਿਣਾ। ਕਹਿੰਦੇ ਇਸੇ ਤਰ੍ਹਾਂ ਮੂਲ ਮੰਤਰ ਸਾਹਿਬ ਜੀ ਦੀਆਂ ਮਾਲਾ ਕਰਦੇ ਤੇ ਚੌਪਈ ਸਾਹਿਬ ਜੀ ਦੇ 25 ਪਾਠ ਕਰਦੇ ਕਰਦੇ ਉਸਨੂੰ 3 ਸਾਲ ਲੱਗੇ, ਕਿਉਂਕਿ ਭਗਤੀ ਜਦੋਂ ਆਪਾਂ ਕਰਦੇ ਹਾਂ ਟਾਈਮ ਤਾਂ ਫਿਰ ਲੱਗਦਾ ਹੈ ਕਿ ਜਦੋਂ ਬਹੁਤ ਵੱਡੀ ਆਪਾਂ ਨੂੰ ਕੋਈ ਬਖਸ਼ੀਸ਼ ਮਿਲੇ। ਤੇ ਉਸਨੇ ਉਹਨਾਂ ਨੂੰ 3 ਸਾਲ ਲੱਗੇ ਉਹਨਾਂ ਸੇਵਾਦਾਰ ਨੂੰ। ਫਿਰ ਇੱਕ ਦਿਨ ਕੀ ਹੋਇਆ, 3 ਸਾਲਾਂ ਬਾਅਦ ਨਾ ਇੱਕ ਸੰਤ ਮਹਾਤਮਾ ਆਏ ਉਹਨਾਂ ਮਹਾਂਪੁਰਖਾਂ ਕੋਲ ਤੇ ਆ ਕੇ ਕਹਿੰਦੇ ਕਿ ਇਹ ਜਿਹੜਾ ਸੇਵਾਦਾਰ ਹੈ ਇਹ ਤੁਸੀਂ ਮੈਨੂੰ ਦੇ ਦਿਓ। ਤੇ ਉਹਨਾਂ ਨੇ ਦੇਤਾ, ਉਹਨਾਂ ਦੇ ਨਾਲ ਚਲਿਆ ਗਿਆ ਉਹ ਸੇਵਾਦਾਰ। ਤੇ ਕਹਿੰਦੇ ਉਹਨਾਂ ਨੇ ਜਦੋਂ ਸਰੀਰ ਛੱਡਿਆ ਮਹਾਂਪੁਰਖਾਂ ਨੇ ਜਿਹੜੇ ਲੈ ਕੇ ਗਏ ਸੀ, ਉਸ ਤੋਂ ਬਾਅਦ ਜਿਹੜੀ 150-200 ਕਰੋੜ ਦੀ ਉਹਨਾਂ ਦੀ ਜਾਇਦਾਦ ਸੀ ਉਹ ਉਸ ਸੇਵਾਦਾਰ ਦੇ ਨਾਲ ਲਗਾ ਕੇ ਚਲੇ ਗਏ। ਕਹਿੰਦੇ ਇੰਨੀ ਵੱਡੀ ਤਾਕਤ ਹੁੰਦੀ ਹੈ ਬਾਣੀ ਵਿੱਚ ਜੇ ਆਪਾਂ ਬਾਣੀ ਪੜ੍ਹੀਏ। ਤੇ ਅੱਜ ਵੀ ਜੇ ਆਪਾਂ ਬਾਣੀ ਪੜ੍ਹੀਏ ਮਨ ਲਗਾ ਕੇ ਤੇ ਪਰਮਾਤਮਾ ਬਹੁਤ ਕੁਝ ਦੇ ਦਿੰਦੇ ਨੇ, ਤੇ ਲਗਾਤਾਰ ਆਪਾਂ ਨੂੰ ਪੜ੍ਹਨੀ ਪੈਣੀ ਹੈ।
ਮੂਲ ਮੰਤਰ ਸਾਹਿਬ ਜੀ ਤੇ ਵੀ ਜਾਪ ਹੈ ਜਿਹੜਾ ਉਹ ਲਗਾਤਾਰ ਕੰਟੀਨਿਊ ਕਰਨਾ ਪੈਣਾ, ਤਾਂ ਹੀ ਕੁਝ ਬਣਦਾ ਹੈ। ਐ ਨਹੀਂ ਕਿ ਇੱਕ ਦਿਨ ਕਰਤਾ, ਦੂਜੇ ਦਿਨ ਛੱਡਤਾ, ਇਸ ਤਰ੍ਹਾਂ ਫਿਰ ਬਾਤ ਨਹੀਂ ਬਣਦੀ। ਤੇ ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ, ਇਹ 10 ਜ਼ਿਆਦਾ ਦਿਨਾਂ ਦੀ ਗੱਲ ਨਹੀਂ ਹੋਈ, 10 ਸਾਲ ਹੀ ਹੋਏ ਨੇ ਇਸ ਗੱਲ ਨੂੰ, ਕਿ ਜ਼ਿਆਦਾ ਆਪਾਂ ਕਹੀਏ ਨਾ ਬਹੁਤ ਪੁਰਾਣੀ ਗੱਲ ਹੈ, ਕਿ ਹਜੇ ਵੀ ਬਾਣੀ ਜਿਹੜੀ ਹੈ ਵਰਤਦੀ ਹੈ, ਜੇ ਆਪਾਂ ਪੜ੍ਹੀਏ ਮਨ ਲਗਾ ਕੇ, ਚਿੱਤ ਲਗਾ ਕੇ।